ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਹੋਰ ਠੀਕ ਠਾਕ ਹੋ ਜੀ ਸਾਰੇ?
ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦਾ ਜਿਹੜਾ ਵਲੌਗ ਆ, ਇਹਦੀ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ ਕੁਛ ਗੱਲਾਂ ਬਾਤਾਂ ਤੋਂ, ਹਨਾ?
ਹਾਂਜੀ।
ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਨੀਆਂ ਆ। ਸੋ ਆਪਾਂ ਸੋਚਿਆ ਕਿ ਅੱਜ ਚਲੋ ਵਲੌਗ ਬਣਾ ਲੈਂਦੇ ਆ। ਬਹੁਤ ਸਾਰੇ ਸਾਨੂੰ ਕੁਐਸਚਨਸ ਆ ਰਹੇ ਸੀਗੇ, ਹਨਾ, ਸਾਡੇ ਰਿਲੇਟਡ, ਤੇ ਬਸ ਉਹਨਾਂ ਦੇ ਜਵਾਬ ਦੇਣ ਆਏ ਆ ਆਪਾਂ, ਹਨਾ?
ਹਾਂਜੀ, ਕਮੈਂਟ ਆ ਰਹੇ ਸੀਗੇ। ਹਾਂਜੀ। ਹੂੰ, ਹਾਂਜੀ, ਬਿਲਕੁਲ।
ਹਾਂਜੀ, ਤੇ ਕਿਹੜੇ ਕਿਹੜੇ ਸੀਗੇ ਮੈਂ ਦੇਖਦੀ ਹਾਂ।
ਹਾਂਜੀ।
ਪਹਿਲਾਂ ਤਾਂ ਸਾਰੇ ਸਾਨੂੰ ਪੁੱਛਦੇ ਆ ਵੀ ਤੁਸੀਂ ਕਿੱਥੇ ਰਹਿੰਦੇ ਹੋ, ਹਨਾ, ਤੁਹਾਡਾ ਪਿੰਡ ਕਿਹੜਾ ਆ, ਦੱਸੋ ਵੀ।
ਹਾਂਜੀ, ਐਡਰੈਸ ਪੁੱਛਦੇ। ਹਾਂਜੀ। ਸਾਡਾ ਪਿੰਡ ਹੈ ਜੀ ਰਾਜਪੁਰ, ਨੇੜੇ ਭੋਗਪੁਰ, ਜ਼ਿਲ੍ਹਾ ਜਲੰਧਰ।
ਹਾਂਜੀ।
ਅਤੇ ਅਸੀਂ ਹਾਂਜੀ, ਮੁਕੇਰੀਆਂ ਕੰਮ ਕਰਦੇ ਹਾਂ।
ਫਿਲਹਾਲ ਆਪਾਂ ਮੁਕੇਰੀਆਂ ਮੁਕੇਰੀਆਂ ਰਹਿੰਦੇ ਆ। ਹਾਂਜੀ।
ਅਤੇ ਹਾਂਜੀ।
ਤੇ ਜੇ ਮੇਰਾ ਜਿਹੜਾ ਘਰ ਆ, ਮੇਰਾ ਪੇਕਾ ਫੈਮਿਲੀ ਤੋਂ, ਹਨਾ, ਤੇ ਉਹ ਹੈਗਾ ਆ ਪਿੰਡ ਦੇਵੀਦਾਸ, ਮੁਕੇਰੀਆਂ ਦੇ ਲਾਗੇ ਆ।
ਹਾਂਜੀ।
ਮੁਕੇਰੀਆਂ ਵਾਲੇ ਜਿਹੜੇ ਸਾਨੂੰ ਦੇਖਦੇ ਉਹਨਾਂ ਨੂੰ ਪਤਾ ਹੀ ਹੋਣਾ ਆ,
ਹਾਂਜੀ।
ਹਨਾ। ਤੇ ਹੋਰ ਤੁਸੀਂ ਇੰਨੀ ਦੇਰ ਗੱਲਾਂ ਬਾਤਾਂ ਕਰੋ, ਮੈਂ ਦੇਖਦੀ ਹਾਂ ਕਿ ਕਿਹੜੇ ਕਿਹੜੇ ਕਮੈਂਟ ਆਏ ਸੀਗੇ, ਹਨਾ।
ਹਾਂਜੀ, ਨਾਲੇ
ਹਾਂਜੀ, ਤੇ ਸਾਡਾ ਜਿਹੜਾ ਵੀਡੀਓ ਬਣਾਉਣ ਦਾ ਜਿਹੜਾ ਮੇਨ ਜਿਹੜਾ ਰੀਜ਼ਨ ਇਹ ਆ ਕਿ ਨਿਊਜ਼ ਦੇ ਵਿੱਚ ਤੁਸੀਂ ਵੀ ਦੇਖਦੇ ਹੋਣੇ ਆ, ਉਹ ਕੁੜੀ ਦੀ ਇੱਕ ਦੀ ਨਿਊਜ਼ ਆ ਰਹੀ ਆ, ਨੇਹਾ, ਨੇਹਾ ਨਾਮ ਆ ਸ਼ਾਇਦ, ਹਨਾ?
ਹਾਂਜੀ। ਹਾਂਜੀ, ਨਾਮ ਦਾ ਨਹੀਂ ਸ਼ਾਇਦ ਮੈਨੂੰ ਪਤਾ।
ਹਾਂ।
ਅਤੇ ਮਤਲਬ ਕਿ ਉਹ ਬਹੁਤ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ 'ਤੇ, ਖਬਰਾਂ 'ਚ ਆ ਰਹੀਆਂ ਉਹਨਾਂ ਦੀਆਂ।
ਹਾਂਜੀ, ਵੀ ਸਹੁਰਿਆਂ ਨੇ, ਹਨਾ, ਜ਼ਹਿਰ ਦੇ ਕੇ ਤੇ ਮਾਰਤਾ।
ਦੇ ਕੇ ਮਾਰਤਾ ਹਾਂਜੀ।
ਇੱਦਾਂ ਦੀਆਂ ਬੜੀਆਂ ਪਹਿਲਾਂ ਵੀ ਬਹੁਤ ਜ਼ਿਆਦਾ ਖਬਰਾਂ ਸੁਣੀਆਂ ਆ, ਹੁਣ ਵੀ ਬਹੁਤ ਜ਼ਿਆਦਾ।
ਇਹ ਸਟੈਂਡ ਲੈਣਾ ਚਾਹੀਦਾ, ਮੈਂ ਕਹਿੰਦਾ ਕਿ ਮੁੰਡੇ ਨੂੰ, ਹੈ ਨਾ, ਜਿੰਨਾ ਵੀ ਜੇ ਤਾਂ ਤੁਹਾਨੂੰ।
ਹੂੰ। ਜੇ ਮਤਲਬ ਸਹੁਰਾ ਫੈਮਿਲੀ ਤੰਗ ਪਰੇਸ਼ਾਨ ਕਰਦੇ ਆ, ਹਨਾ, ਸੱਸ ਸਹੁਰਾ ਤੰਗ ਪਰੇਸ਼ਾਨ ਕਰਦੇ ਆ, ਤੇ ਹਸਬੈਂਡ ਨੂੰ ਸਪੋਰਟ ਕਰਨੀ ਚਾਹੀਦੀ ਆ ਆਪਣੀ ਵਾਈਫ ਦੀ, ਹਨਾ, ਉਹਦਾ ਸਾਥ ਦੇਣਾ ਚਾਹੀਦਾ, ਨਾ ਕਿ ਆਪਣੇ ਮਾਂ ਪਿਓ ਦੇ ਪਿੱਛੇ ਲੱਗ ਕੇ ਤੇ, ਹਨਾ, ਵੀ ਆਪਣੀ ਵਾਈਫ ਨੂੰ ਤੰਗ ਪਰੇਸ਼ਾਨ ਕਰਨਾ ਚਾਹੀਦਾ ਆ।
ਹਾਂਜੀ। ਕਰਦੇ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਤਾਂ ਜੇ ਉਹ ਮਤਲਬ ਸਪੋਰਟ ਕਰੂਗਾ ਤੇ ਇੱਥੋਂ ਤੱਕ ਨੌਬਤ ਹੀ ਨਹੀਂ ਆਉਣੀ ਕਿ ਕਿਸੇ ਨੂੰ ਜ਼ਹਿਰ ਖਾਣ ਦੀ, ਹਨਾ, ਲੋੜ ਪਵੇ ਜਾਂ ਮਰਨ ਦੀ ਲੋੜ ਪਵੇ।
ਬਿਲਕੁਲ। ਨਹੀਂ ਹੋਣੀ, ਹਾਂਜੀ। ਬਿਲਕੁਲ। ਹਾਂਜੀ।
ਕਿਉਂਕਿ ਜਦੋਂ ਕਿਸੇ ਕੁੜੀ ਦੀ ਮੈਰਿਜ ਹੁੰਦੀ ਆ, ਕਿੰਨੇ ਮਤਲਬ ਉਹਦੇ ਸੁਪਨੇ ਹੁੰਦੇ ਆ ਕਿ ਹਾਂ ਮੇਰਾ ਵਿਆਹ ਹੋਊਗਾ, ਮੈਂ ਇੱਦਾਂ ਕਰੂੰਗੀ, ਉੱਦਾਂ ਕਰਨਾ ਜਾਂ ਕੁਛ ਵੀ ਆ, ਹਨਾ।
ਹਾਂਜੀ।
ਤੇ ਜੇ ਤੇ ਅੱਗੋਂ ਫੈਮਿਲੀ ਵਧੀਆ ਮਿਲ ਜਾਵੇ ਤੇ ਉਹਦੇ ਉਹ ਸਾਰੇ ਸੁਪਨੇ, ਰੀਝਾਂ ਸਭ ਕੁਛ ਪੂਰੇ ਹੋ ਜਾਂਦੇ, ਹਨਾ।
ਪੂਰੇ ਹੋ ਜਾਂਦੇ। ਹਾਂਜੀ।
ਤੇ ਜੇ ਅੱਗੋਂ ਫੈਮਿਲੀ ਉਹੋ ਜਿਹੀ ਟੱਕਰ ਜਾਵੇ ਤੇ ਫਿਰ ਉਹਦੇ ਸੁਪਨੇ ਚਾਅ ਸਾਰੇ ਵਿੱਚੇ ਹੀ ਰਹਿ ਜਾਂਦੇ ਆ।
ਬਿਲਕੁਲ।
ਉਹਨੇ ਹੁਣ ਇਹ ਚੀਜ਼ ਥੋੜ੍ਹੀ ਸੋਚੀ ਹੋਊਗੀ ਕਿ ਹਾਂ ਕੱਲ੍ਹ ਨੂੰ, ਹਨਾ, ਜਦੋਂ ਮੇਰਾ ਵਿਆਹ ਹੋਣਾ ਆ ਤੇ ਮੈਨੂੰ ਇੱਦਾਂ ਮੇਰੇ ਮਤਲਬ ਸਹੁਰਾ ਫੈਮਿਲੀ ਨੇ ਇੱਦਾਂ ਤੰਗ ਪਰੇਸ਼ਾਨ ਕਰਨਾ ਆ ਤੇ ਕਿੰਨਾ ਕੁ ਦੁਖੀ ਹੋਊਗੀ ਕਿ ਹਨਾ ਜਿਹੜਾ ਮਤਲਬ ਉਹਨੇ ਆਹ ਕਦਮ ਚੱਕਿਆ।
ਕਦਮ ਚੱਕਿਆ, ਹਾਂਜੀ।
ਹੁਣ ਪਤਾ ਨਹੀਂ ਉਹਨੇ ਚੱਕਿਆ ਜਾਂ ਕਿੱਦਾਂ ਕੀ ਹਨਾ ਕੀ ਬਣਿਆ ਕੀ ਨਹੀਂ, ਪਰ ਚਲੋ ਕਿਸੇ ਦੀ ਧੀ ਤੇ ਗਈ ਹੈ, ਕਿਸੇ ਦੀ ਧੀ ਤੇ ਗਈ ਆ ਨਾ, ਜਾਨੋਂ ਕਿਸੇ ਦੀ ਧੀ ਤੇ ਗਈ ਆ ਨਾ, ਮਤਲਬ ਬੜਾ ਜ਼ਿਆਦਾ ਦੁੱਖ ਲੱਗਦਾ ਉਹ ਚੀਜ਼ ਨੂੰ ਦੇਖ ਕੇ ਹਨਾ।
ਕਿਸ ਤਰੀਕੇ ਨਾਲ ਵੀ ਲਾ ਲਓ, ਜੇ ਉਹਨਾਂ ਨੇ ਮਾਰੀ ਵੀ ਹੈ, ਹਾਂਜੀ, ਜੇ ਆਪ ਦੁਖੀ ਹੋ ਕੇ ਮਰੀ ਵੀ ਹੈ, ਹਾਂਜੀ। ਉਹ ਹਾਂਜੀ।
ਸੋ ਸਾਰਿਆਂ ਦੇ ਅੱਗੇ ਇਹੀ ਰਿਕੁਐਸਟ ਆ ਵੀ ਜੇ ਨਹੀਂ ਮਤਲਬ ਪੇਰੈਂਟਸ ਹਨਾ ਸੱਸ ਸਹੁਰਾ ਜੇ ਨਹੀਂ ਝੇਲਦੇ ਜਾਂ ਕੁਛ ਵੀ ਆ, ਮੁੰਡੇ ਨੂੰ ਸਪੋਰਟ ਕਰਨੀ ਚਾਹੀਦੀ ਆਪਣੀ ਵਾਈਫ ਦੀ।
ਮੈਂ ਉਹੀ ਗੱਲ ਕੀਤੀ ਸ਼ੁਰੂ ਜੀ, ਮੁੰਡੇ ਨੂੰ ਹੀ ਸਪੋਰਟ ਕਰਨੀ ਚਾਹੀਦੀ ਆ। ਉਹ ਜੇ ਤਾਂ ਤੁਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਆ, ਵਿਆਹ ਹੀ ਪਹਿਲਾਂ ਤਾਂ ਕਰਾਓ। ਜੇ ਤੁਹਾਨੂੰ ਲੱਗਦਾ ਕਿ ਇਹ ਨਿਭਾ ਲਾਂਗੇ, ਪਹਿਲੀ ਗੱਲ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਤੇ ਲੜ ਲੱਗਦੇ ਹਾਂ ਵੀ ਚਾਰ ਫੇਰੇ ਲੈਂਦੇ ਹਾਂ ਆਪਾਂ, ਅਤੇ ਉਹ ਉਹਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਾਂ ਲੈਂਦੇ ਹਾਂ।
ਹਾਂਜੀ
ਅਤੇ ਇਹਦਾ ਮਤਲਬ ਇਹ ਆਪਾਂ ਕੁਛ ਨਹੀਂ ਮੰਨਦੇ ਆਪਾਂ, ਇਹਦਾ ਮਤਲਬ ਗੁਰੂ ਨੂੰ ਆਪਾਂ ਉਹ 'ਤੇ ਅੱਤਿਆਚਾਰ ਕਰਨ ਲੱਗ ਪੈਂਦੇ ਹਾਂ ਕੁੜੀ 'ਤੇ।
ਹਾਂਜੀ, ਜੇ ਤੁਸੀਂ ਗੁਰੂ ਹਨਾ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਲਾਵਾਂ ਲਈਆਂ ਆ ਤੇ ਐਂਡ ਤੱਕ ਸਾਥ ਦੇਣਾ ਵੀ ਹਨਾ ਸਿੱਖੋ।
ਹਾਂਜੀ। ਨਿਭਾਉਣਾ, ਉਹ ਸਾਥ ਨਿਭਾਉਣ ਨੂੰ ਕਹਿੰਦੇ ਵੀ ਸਾਥ ਨਿਭਾਓ। ਤੁਸੀਂ ਚੰਗੇ ਹਾਲਾਤਾਂ 'ਚੋਂ, ਹਾਂਜੀ, ਚੰਗੇ ਹਾਲਾਤਾਂ 'ਚੋਂ, ਮਾੜੇ ਹਾਲਾਤਾਂ 'ਚੋਂ ਸਾਨੂੰ ਇੱਕ ਦੂਜੇ ਦਾ ਸਾਥ ਨਿਭਾਉਣਾ ਚਾਹੀਦਾ।
ਹਾਂਜੀ, ਜ਼ਰੂਰੀ ਨਹੀਂ ਹਰ ਵਾਰੀ ਕੁੜੀਆਂ ਹੀ ਗਲਤ ਹੁੰਦੀਆਂ ਹਨਾ। ਹਾਂਜੀ,
ਹਾਂਜੀ।
ਤੇ ਬਸ ਹਨਾ।
ਚਲੋ ਹਾਂਜੀ, ਉਹ ਦੇਖਣੇ ਬੜੇ ਚਾਅ ਨਾਲ ਉਹਨੂੰ ਵੀਡੀਓ ਪਾਈਆਂ ਇੰਸਟਾਗ੍ਰਾਮ 'ਤੇ ਚੱਲਣ ਦੀਆਂ ਉਹਨਾਂ ਦੀਆਂ, ਅਤੇ ਉਹ ਮੁੜ ਕੇ ਦੇਖੋ ਤੁਸੀਂ ਵੀ ਉਹ ਹਾਂਜੀ।
ਹਾਂਜੀ, ਕੀ ਬਣਿਆ ਹਨਾ, ਉਹਨਾਂ ਨੇ ਇਹ ਚੀਜ਼ ਥੋੜ੍ਹੀ ਸੋਚੀ ਹੋਊਗੀ ਕਿ ਮੇਰੇ ਨਾਲ ਇੱਦਾਂ ਹੋਣਾ ਆ।
ਹਾਂਜੀ।
ਬਾਕੀ ਚਲੋ ਜੋ ਕਿਸਮਤ ਦੇ ਵਿੱਚ ਆ ਹਨਾ, ਬਟ ਇਹ ਵੀ ਚਲੋ ਆਪਣੇ ਹੱਥ ਵਿੱਚ ਹੀ ਹੁੰਦਾ ਆ ਕਿ ਆਪਾਂ ਹੁਣ ਜੇ ਵਿਆਹ ਕੇ ਲਿਆਂਦੀ ਆ ਤੇ ਉਹਨੂੰ ਕਿੱਦਾਂ ਰੱਖਣਾ ਕਿੱਦਾਂ ਨਹੀਂ ਰੱਖਣਾ ਹਨਾ।
ਹਾਂਜੀ।
ਸੋ ਬੜਾ ਜ਼ਿਆਦਾ ਦੁੱਖ ਲੱਗਦਾ ਆ, ਇੰਸਟਾਗ੍ਰਾਮ ਖੋਲੀਦਾ ਆ ਉਹਦੇ 'ਚ ਵੀ ਸਾਰੀਆਂ ਉਹੀ ਰੀਲਾਂ, YouTube open ਕਰੀ ਦੀ ਉਹ 'ਚ ਵੀ ਉਹਦੀਆਂ ਹੀ ਨਿਊਜ਼ ਸਾਰੀਆਂ ਹਨਾ, ਬੜਾ ਦੁੱਖ ਲੱਗਦਾ ਆ।
ਹਾਂਜੀ, ਬਿਲਕੁਲ ਬਿਲਕੁਲ। ਉਹੀ ਰੀਲਾਂ ਆ ਰਹੀਆਂ, ਹਾਂਜੀ। ਹਾਂਜੀ।
ਤੇ ਹੋਰ ਬਾਕੀ ਮੈਂ ਹੁਣ ਲੱਭਦੀ ਪਈ ਸੀਗੀ <laughs> ਕਮੈਂਟ, ਹੁਣ ਇੰਨੀਆਂ ਵੀਡੀਓ ਦਾ ਮੈਨੂੰ ਲੱਭਦੇ ਨਹੀਂ ਪਏ
ਹਾਂਜੀ।
ਵਿਦ ਨਾਮ ਹਨਾ। ਜੇ ਕੋਈ ਵੀ ਤੁਸੀਂ ਕੁਛ ਵੀ ਪੁੱਛਣਾ ਆ ਸਾਨੂੰ ਤੇ ਤੁਸੀਂ ਬੇਝਿਜਕ ਪੁੱਛ ਸਕਦੇ ਆ, ਆਪਾਂ ਤੁਹਾਡਾ ਨਾਮ ਵੀ ਮੈਂਸ਼ਨ ਕਰਾਂਗੇ ਹਨਾ, ਕਿ ਤੁਸੀਂ ਜੋ ਵੀ ਪੁੱਛਿਆ ਹੋਊਗਾ ਤੁਹਾਡੇ ਸਵਾਲਾਂ ਦੇ ਆਪਾਂ ਜਵਾਬ ਵੀ ਜ਼ਰੂਰ ਦੇਵਾਂਗੇ
ਹਾਂਜੀ। ਹੂੰ। ਇੱਕ ਜਿਹੜੇ ਮਨਪ੍ਰੀਤ ਬਾਰੇ ਪੁੱਛ ਰਹੀ ਉਹ ਤੇ ਬਲਜੀਤ ਕੌਰ ਸੀਗੇ ਸ਼ਾਇਦ ਨਾ।
ਹਨਾ। ਹਾਂਜੀ, ਕੋਈ ਬਲਜੀਤ ਕੌਰ ਦੀ ਆ ਮੈਨੂੰ ਹੁਣ ਉਹੀ ਹੈਗੇ ਹਨਾ ਸ਼ਾਇਦ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਉਹਨਾਂ ਦਾ ਸਾਨੂੰ ਕਮੈਂਟ ਆਇਆ ਆ ਕਿ ਤੁਸੀਂ ਹੁਣ ਮਨਪ੍ਰੀਤ ਦੀਦੀ ਹੁਣਾਂ ਨੂੰ ਭੁੱਲ ਗਏ ਆ, ਤੁਸੀਂ ਹੁਣ ਆਪਣਾ ਸ਼ੁਰੂ ਕਰ ਲਿਆ, ਤੁਸੀਂ ਹੁਣ ਉਹਨਾਂ ਦੇ ਉੱਤੇ ਜਾਣਾ ਚਾਹੁੰਦੇ ਆ ਜਾਂ ਕੁਛ ਵੀ।
ਹਾਂਜੀ। ਹਾਂ।
ਇੱਦਾਂ ਦਾ ਕੁਛ ਨਹੀਂ ਹੈਗਾ ਹਨਾ, ਸਾਡੇ ਦਿਮਾਗ ਦੇ ਵਿੱਚ ਵੀ ਇੱਦਾਂ ਦਾ ਕੁਛ ਨਹੀਂ, ਆਪਾਂ ਨਹੀਂ ਸੋਚਿਆ ਇੱਦਾਂ ਦਾ ਕੁਛ ਵੀ।
ਕੁਛ ਨਹੀਂ ਹੈਗਾ ਇੱਦਾਂ ਦਾ, ਹਾਂਜੀ। ਬਿਲਕੁਲ।
ਹਾਂਜੀ, ਕੁਛ ਕੁ ਰੀਜ਼ਨ ਰੀਜ਼ਨ ਸੀਗੇ ਕਿ ਉਹਦੇ ਕਰਕੇ ਸਾਨੂੰ ਉੱਧਰੋਂ ਛੱਡਣਾ ਪਿਆ ਤੇ ਅਸੀਂ ਫਿਰ ਆਪਣਾ ਸਟਾਰਟ ਕਰ ਲਿਆ ਹਨਾ।
ਹਾਂਜੀ। ਬਿਲਕੁਲ।
ਰੀਜ਼ਨ
ਰੀਜ਼ਨ ਇਹੀ ਹੈ ਕਿ ਥੋੜ੍ਹਾ ਜਿਹਾ ਹੈਗੇ ਲੋਕ ਜੋ ਸਾਨੂੰ ਰੋਟੀ ਮਤਲਬ ਕਿ ਖਾ ਰਹੇ ਆ, ਨਹੀਂ ਦੇਖ ਸਕਦੇ।
ਖਾਂਦਿਆਂ ਨੂੰ ਦੇਖ ਕੇ ਨਹੀਂ ਖੁਸ਼ ਹੈਗੇ ਹਨਾ, ਉਹਨਾਂ ਨੂੰ ਇਹ ਆ ਵੀ ਇਹ ਭੁੱਖੇ ਮਰ ਜਾਣ।
ਹਾਂਜੀ। ਅਤੇ ਭੁੱਖੇ ਮਰਨ, ਹਾਂਜੀ।
ਜੀ ਇਹਦੇ 'ਚ ਕੋਈ ਉਹ ਨਹੀਂ ਹੈਗੀ, ਅਸੀਂ ਆਪਣੀ ਮਿਹਨਤ ਕਰਦੇ ਪਏ ਆ ਹਨਾ।
ਬਿਲਕੁਲ।
ਇਹ ਵੀ ਪਹਿਲਾਂ ਡਿਊਟੀ ਜਾਂਦੇ ਆ, ਮੈਂ ਵੀ ਆਪਣਾ, ਹਾਂਜੀ ਮੈਂ ਵੀ ਲੱਗੀ ਹੋਈ ਆ, ਮੈਂ ਜੋਬ ਵੀ ਕਰਦੀ ਆ ਨਾਲ ਨਾਲ।
ਮੈਂ ਵੀ ਆਪਣਾ ਕੰਮ ਕਰਦਾ, ਇਹ ਵੀ ਆਪਣਾ ਕੰਮ ਕਰਦੇ। ਹਾਂਜੀ।
ਚਲੋ ਸਾਈਡ ਬਾਏ ਸਾਈਡ ਆਪਾਂ ਇੱਧਰ ਸਟਾਰਟ ਕੀਤਾ ਸੀ ਕਿ ਚਲੋ ਸਾਡਾ ਮਤਲਬ ਇਨਕਮ ਦੇ ਵਿੱਚ ਵਾਧਾ ਹੋਊਗਾ, ਹਨਾ, ਕਿਉਂਕਿ ਆਪਾਂ ਆਪਣਾ ਸਾਰਾ ਕੁਝ ਜ਼ੀਰੋ ਤੋਂ ਸਟਾਰਟ ਕੀਤਾ।
ਹਾਂਜੀ। ਹਾਂਜੀ। ਬਿਲਕੁਲ ਹਾਂਜੀ।
ਬਹੁਤ ਕੁਛ ਹੈਗਾ ਆ ਹਾਲੇ, ਸਭ ਕੁਛ ਮਤਲਬ ਬਣਾਉਣਾ ਆ, ਹਨਾ, ਹਾਲੇ ਸਟਾਰਟਿੰਗ ਆ ਸਾਡੀ।
ਹਜੇ ਸ਼ੁਰੂ ਹੋਇਆ ਕੰਮ। ਹਾਂਜੀ ਹਾਂਜੀ ਹਾਂਜੀ।
ਜੇ ਆਪਾਂ ਮਿਹਨਤ ਕਰਦੇ ਪਏ ਆ, ਇਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਦੂਸਰੇ ਬੰਦੇ ਨੂੰ ਕੋਈ ਓਬਜੈਕਸ਼ਨ ਹੋਣਾ ਚਾਹੀਦਾ, ਹਨਾ।
ਬਿਲਕੁਲ ਬਿਲਕੁਲ।
ਕੋਈ, ਕਿਉਂਕਿ ਉਹ ਤੁਸੀਂ ਰੱਬ ਤੇ ਨਹੀਂ ਨਾ ਹੈਗੇ, ਤੁਸੀਂ ਕਿਸੇ ਨੂੰ ਇੱਦਾਂ ਕਿੱਦਾਂ ਕਹਿ ਸਕਦੇ ਕਿ ਇਹ ਰੋਟੀ ਨਾ ਖਾਣ, ਇਹ ਭੁੱਖੇ ਮਰ ਜਾਣ।
ਹਾਂਜੀ।
ਵਾਹਿਗੁਰੂ ਪਰਮਾਤਮਾ ਬੈਠਾ ਦੇਣ ਵਾਲਾ ਜੀ, ਉਹਨਾਂ ਨੇ ਸਾਡਾ ਇੱਕ ਪਾਸਿਓਂ ਬੰਦ ਕਰਵਾਇਆ ਕਿ ਚਲੋ ਆਪਾਂ ਇੱਧਰੋਂ ਇਹਨਾਂ ਨੂੰ ਹਟਾ ਦਿੰਨੇ ਕੰਮ ਤੋਂ, ਆਪੇ ਭੁੱਖੇ ਮਰਨਗੇ, ਰੋਟੀ ਖਾਣਗੇ।
ਹਾਂਜੀ।
ਵਾਹਿਗੁਰੂ ਜੀ ਨੇ ਸਾਡੇ ਅੱਗੇ ਹੋਰ ਤਿੰਨ ਚਾਰ ਦਰਵਾਜ਼ੇ ਖੋਲ੍ਹਤੇ, ਹਨਾ, ਸਾਡੀ ਇਨਕਮ ਦੇ ਵਿੱਚ ਹੋਰ ਵਾਧਾ ਹੋ ਗਿਆ, ਦੁੱਗਣਾ ਚੌਗਣਾ ਵਾਧਾ ਹੋ ਗਿਆ।
ਹਾਂਜੀ।
ਆਪਾਂ ਮੈਂ ਕਹਿੰਦੀ ਪਹਿਲਾਂ ਨਾਲੋਂ ਜ਼ਿਆਦਾ ਵਧੀਆ ਹੋ ਗਏ, ਹਨਾ।
ਵਧੀਆ ਹੋਇਆ ਹਾਂਜੀ, ਉਹੀ ਵੀ ਪਹਿਲਾਂ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਆ ਤੇ ਜਦ ਤੋਂ ਹਾਂਜੀ।
ਹਾਂਜੀ, ਤੁਸੀਂ ਮਤਲਬ ਤੁਸੀਂ ਲੱਤਾਂ ਖਿੱਚ ਲੂੰਗੇ, ਤੁਸੀਂ ਆਪਣਾ ਜ਼ੋਰ ਲਾ ਲੂੰਗੇ ਵੀ ਹਾਂ ਆਪਾਂ ਇਹਨਾਂ ਨੂੰ ਰੋਟੀ ਨਹੀਂ ਖਾਣ ਦੇਣੀ, ਇਹ ਜਿੱਥੇ ਬੈਠੇ ਆ ਆਪਾਂ ਇਹਨਾਂ ਨੂੰ ਉੱਥੇ ਟਿਕਣ ਨਹੀਂ ਦੇਣਾ, ਆਪਾਂ ਇਹਨਾਂ ਦੀ ਇਹਦੀਆਂ ਨੀਂਦਾਂ ਹਰਾਮ ਕਰਨੀਆਂ, ਜੋ ਕੁਛ ਵੀ ਹੈ ਨਾ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਨਾਲ ਮੈਂਟਲੀ ਤੰਗ ਪਰੇਸ਼ਾਨ ਕਰਨਾ ਤੁਸੀਂ ਕਰ ਵੀ ਲਓਗੇ, ਠੀਕ ਹੈ, ਪਰ ਵਾਹਿਗੁਰੂ ਜੀ ਬੈਠੇ ਆ ਸਾਰਾ ਕੁਝ ਸਹੀ ਕਰਨ ਵਾਲੇ, ਹਨਾ।
ਹੂੰ। ਬਿਲਕੁਲ। ਹਾਂਜੀ। ਹਾਂਜੀ ਹਾਂਜੀ। ਬਿਲਕੁਲ।
ਉਹਨਾਂ ਨੂੰ ਤਾਂ ਪਤਾ ਆ ਕੌਣ ਸਹੀ ਆ, ਕੌਣ ਗਲਤ ਆ, ਕਿੱਦਾਂ ਕੀ ਕੀ ਚੀਜ਼ਾਂ ਹੋ ਰਹੀਆਂ, ਹਨਾ।
ਹਾਂਜੀ ਹਾਂਜੀ।
ਸੋ ਉਹ ਬੈਠੇ ਆ ਤੇ ਸਾਨੂੰ ਕਿਸੇ ਦੀ ਕੋਈ ਟੈਨਸ਼ਨ ਨਹੀਂ। ਤੁਸੀਂ ਸਾਨੂੰ ਇੱਕ ਪਾਸੇ ਕੰਮ ਤੋਂ ਹਟਾਤਾ, it's okay, ਸਾਨੂੰ ਅੱਗੇ ਹੋਰ ਦੋ ਤਿੰਨ ਮਿਲ ਗਏ, ਸਾਡਾ ਉਸ ਤੋਂ ਵੀ ਵਧੀਆ ਹੋ ਗਿਆ।
ਹੂੰ, ਬਿਲਕੁਲ। ਬਿਲਕੁਲ ਹਾਂਜੀ, ਉਸ ਤੋਂ ਵਧੀਆ ਹੋ ਗਿਆ ਹੁਣ ਹੋਰ।
ਹੁਣ ਐਕਚੁਅਲ 'ਚ ਸਾਡੇ ਕੋਲ ਟਾਈਮ ਨਹੀਂ ਹੈਗਾ ਕਿ ਆਪਾਂ ਕਿੱਧਰ ਜਾਈਏ, ਕਿਹੜਾ ਕੰਮ ਛੱਡੀਏ, ਕਿਹੜਾ ਫੜੀਏ, ਹਨਾ, ਕਿਹਨੂੰ ਹਾਂ ਕਹੀਏ, ਕਿਹਨੂੰ ਨਾ ਕਹੀਏ, ਕਿਉਂਕਿ ਸਕੈਜੂਲ ਇੰਨਾ ਕੁ ਜ਼ਿਆਦਾ ਬਿਜ਼ੀ ਹੋ ਗਿਆ।
<laughs> ਕਿਹੜਾ ਫੜੀਏ। ਬਿਲਕੁਲ। ਬਹੁਤ ਬਿਜ਼ੀ ਲਾਈਫ ਹੈ। ਹਾਂਜੀ।
ਮੈਂ ਵੀ ਜੋਬ 'ਤੇ ਜਾਂਦੀ, ਇਹ ਵੀ ਜਾਂਦੇ, ਆਪਣੀਆਂ ਵੀ ਵੀਡੀਓਜ਼ ਬਣਾਈ ਦੀਆਂ ਆ।
ਹਾਂਜੀ।
ਤੇ ਹਾਂ, ਵੀਡੀਓ ਤੁਸੀਂ ਕਹਿੰਦੇ ਆ ਕਿ ਆਪਣਾ ਸ਼ੁਰੂ ਕਰ ਲਿਆ, ਸੋ ਉਹਦਾ ਰੀਜ਼ਨ ਇਹੀ ਆ ਕਿ ਜੇ ਆਪਾਂ ਕਿਸੇ ਦੇ ਚੈਨਲ 'ਤੇ ਕੰਮ ਕਰਦੇ, ਤੁਸੀਂ ਸਾਨੂੰ ਉੱਧਰੋਂ ਹਟਾ ਲੂੰਗੇ, ਠੀਕ ਹੈ, ਕਿਉਂਕਿ ਆਪਾਂ ਵੀ ਨਹੀਂ ਇਹ ਚੀਜ਼ ਚਾਹੁੰਦੇ ਕਿ ਸਾਡੇ ਕਰਕੇ ਕੋਈ ਦੂਸਰਾ ਜਣਾ, ਹਨਾ, ਡਿਸਟਰਬ ਹੋਵੇ, ਉਹ ਉਹ ਪਰੇਸ਼ਾਨ ਹੋਵੇ, ਆਪਾਂ ਨਹੀਂ ਚਾਹੁੰਦੇ।
ਹਾਂਜੀ, ਇਹ ਆਪਾਂ ਸਿਰਫ ਉਹਨਾਂ ਨੂੰ ਹਾਂ ਦੂਸਰਾ ਹੂੰ ਅਸੀਂ ਸਿਰਫ Manpreet ਉਹਨਾਂ ਨੂੰ ਅਹ ਦੀਦੀ ਉਹਨਾਂ ਨੂੰ ਇਸ ਕਰਕੇ ਹੀ ਆਪਾਂ ਥੋੜਾ ਜਿਹਾ ਹੋਏ ਆ ਕਿ ਵੀ ਤੁਹਾਨੂੰ ਧਮਕੀਆਂ ਆ ਰਹੀਆਂ ਜਾਂ ਕੁਝ ਕਹਿ ਰਹੇ ਆ, ਤੁਸੀਂ ਆਪਣੀ ਲਾਈਫ 'ਚ ਸਹੀ ਰਹੋ, ਸੈੱਟ ਰਹੋ, ਅਸੀਂ ਤੇ ਆਉਣਾ ਜਾਣਾ ਮਿਲਣਾ ਚੱਲਣਾ ਬਿਲਕੁਲ ਉੱਦਾਂ ਹੀ ਆ।
ਹਾਂ ਹਾਂਜੀ ਹਾਂਜੀ, ਕਿਉਂਕਿ ਕਿਸੇ ਕੋਲ ਟਾਈਮ ਨਹੀਂ ਹੈਗਾ ਹੋਣ ਦੇ, ਹਨਾ, ਵੀ
ਹਾਂਜੀ, ਕਿ ਹਾਂ ਅੱਜ ਦੇ ਜ਼ਮਾਨੇ 'ਚ ਤੁਸੀਂ ਮੰਨ ਲਓ ਵੀ ਕੋਈ ਆਪਣਾ ਨਹੀਂ ਬਣਦਾ ਹੈਗਾ ਤੇ ਬੇਗਾਨਾ ਵੀ ਨਹੀਂ ਕੋਈ ਬਣਦਾ।
ਬਗਾਨੇ ਨੇ ਕਿੱਥੋਂ ਬਣ ਜਾਣਾ।
ਕਿ ਹਾਂ ਬਿਲਕੁਲ।
ਬਾਕੀ ਦੀਦੀ ਹੁਣਾਂ ਨਾਲ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ, ਕੋਈ ਸਾਡੀ ਲੜਾਈ ਨਹੀਂ ਹੋਈ ਉਹਨਾਂ ਨਾਲ, ਇੱਦਾਂ ਦਾ ਕੁਛ ਨਹੀਂ ਹੈਗਾ।
ਹਮ, ਹਾਂਜੀ ਹਾਂਜੀ।
ਸਿਰਫ ਇਹੀ ਰੀਜ਼ਨ ਆ ਕਿ ਕੁਛ ਕੁ ਹੈਗੇ ਆ ਲਾਈਫ ਦੇ ਵਿੱਚ ਇੱਦਾਂ ਦੇ ਸਾਡੇ ਨਾਲ ਬੰਦੇ ਜੁੜੇ ਆ, ਜੁੜੇ ਸੀ, ਹਨਾ, ਜਿਹੜੇ ਸਾਡੀਆਂ ਲੱਤਾਂ ਖਿੱਚਦੇ ਪਏ ਆ, ਜਿਹੜੇ ਸਾਨੂੰ ਕੰਮ ਤੋਂ ਹਟਾਉਣਾ ਚਾਹੁੰਦੇ ਆ, ਜਿਹੜੇ ਕਹਿੰਦੇ ਆ ਕਿ ਇਹ ਭੁੱਖੇ ਮਰਨ।
ਹਮ, ਹਾਂ। ਹਾਂਜੀ।
ਸੋ ਇਹੀ ਮੇਨ ਰੀਜ਼ਨ ਆ, ਹੋਰ ਕੋਈ ਨਹੀਂ ਹੈਗਾ। ਬਾਕੀ ਆਪਾਂ ਦੋਵੇਂ ਸਟਰਗਲ ਕਰਨ ਤੋਂ ਬਿਲਕੁਲ ਨਹੀਂ ਡਰਦੇ, ਠੀਕ ਆ।
ਹਾਂਜੀ।
ਆਪਾਂ ਸਵੇਰੇ ਜਲ ਮਤਲਬ ਤੜਕੇ ਜਾਈਦਾ, ਕੰਮ 'ਤੇ ਜਾਈਦਾ, ਉੱਥੋਂ ਆ ਕੇ ਫਿਰ ਮੈਂ ਉੱਧਰ ਦੀਦੀ ਹੁਣਾਂ ਨਾਲ ਵੀਡੀਓ ਬਣਾਉਣ ਜਾਂਦੀ ਹੁੰਦੀ ਸੀ ਤੇ ਇੱਕ ਘੰਟਾ ਲੱਗਦਾ ਹੁੰਦਾ ਸੀ ਸਾਨੂੰ ਘਰ ਦੇ ਘਰ ਤੋਂ ਉੱਥੇ ਤੱਕ ਜਾਣ ਨੂੰ, ਹੈ ਨਾ।
ਹਾਂਜੀ, ਪਹਿਲਾਂ ਵੀ ਦੱਸਿਆ ਹੋਇਆ।
ਤੁਹਾਨੂੰ ਪਹਿਲਾਂ ਵੀ ਦੱਸਿਆ ਹੋਊਗਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸਦੀ ਪਈ ਹਾਂ ਕਿ ਇੱਕ ਘੰਟੇ ਦਾ ਰਾਹ ਸੀ, ਇੱਕ ਘੰਟਾ ਜਾਣ ਨੂੰ, ਇੱਕ ਘੰਟਾ ਆਉਣ ਨੂੰ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਦੋ ਤਿੰਨ ਘੰਟੇ ਉੱਥੇ ਲੱਗ ਜਾਣੇ, ਕਦੀ ਜ਼ਿਆਦਾ ਵੀ ਲੱਗ ਜਾਂਦੇ ਹੁੰਦੇ ਸੀ।
ਉੱਥੇ ਲੱਗ ਜਾਂਦੇ।
ਮੈਂ ਡਰਦੀ ਨਹੀਂ, ਮੈਂ ਮੰਮਾ ਨਾਲ ਵੀ ਆਪਣੇ ਨਾਲ ਗੱਲ ਕਰਦੀ ਆ, ਮੈਂ ਕਿਹਾ ਕਿ ਮੰਮਾ ਮੈਂ ਕੰਮ ਕਰਨ ਨੂੰ ਰੈਡੀ ਆ, ਮੈਨੂੰ ਭਲਾ ਹੋਰ ਮਿਲ ਜੇ। ਮੈਂ ਕਿਹਾ ਕਿ ਜਿੱਥੇ ਦਿਨ ਦੇ ਵਿੱਚ ਮਤਲਬ ਦਿਨ ਰਾਤ ਮਿਲਾ ਕੇ ਚੌਵੀ ਘੰਟੇ ਹੁੰਦੇ, ਮੈਂ ਕਿਹਾ ਘੰਟੇ ਨਹੀਂ ਵੱਧ ਸਕਦੇ ਕਿ ਸਾਨੂੰ।
ਇਹ ਕੱਲ੍ਹ ਪਰਸੋਂ ਕਹਿੰਦੇ ਸੀਗੇ ਵੀ ਤੀਹ ਘੰਟੇ ਹੋਣੇ ਚਾਹੀਦੇ, ਚੌਵੀ ਘੰਟੇ।
ਮੈਂ ਕਿਹਾ ਹਾਂ ਕਿ ਮੈਂ ਹੋਰ ਕੰਮ ਕਰਨਾ ਚਾਹੁੰਦੀ ਹਾਂ, ਹਨਾ, ਟਾਈਮ ਹੀ ਨਹੀਂ ਹੈਗਾ, ਜਿਹੜੀ ਉਹੀ ਗੱਲ ਆ ਕਿ ਟਾਈਮ ਨਹੀਂ ਹੈਗਾ।
ਟਾਈਮ ਨਹੀਂ ਹੈਗਾ ਹੁਣ ਕਰਨ। ਹਾਂਜੀ।
ਹੁਣ ਬੋਡੀ ਵੀ ਕਹਿੰਦੀ ਆ ਕਿ ਬਸ ਹੁਣ ਬਸ ਕਰੋ, ਹਨਾ।
ਹਾਂ।
ਚਲੋ ਵਾਹਿਗੁਰੂ ਜੀ ਇੱਦਾਂ ਹੀ ਮਿਹਰ ਰੱਖਣ ਤੇ ਸਾਨੂੰ ਹੋਰ ਕਿਸੇ ਦਾ ਡਰ ਨਹੀਂ, ਹਨਾ।
ਹਾਂਜੀ। ਹਾਂਜੀ ਬਿਲਕੁਲ।
ਬਾਕੀ ਲੱਤਾਂ ਖਿੱਚਣ ਵਾਲਿਓ ਖਿੱਚੀ ਜਾਓ, ਕੋਈ ਚੱਕਰ ਹੀ ਨਹੀਂ ਆ, ਹਨਾ, ਇੱਦਾਂ ਦਾ ਕੋਈ ਗੱਲ ਨਹੀਂ ਆ।
ਹਾਂ। ਹਾਂਜੀ।
ਬਾਕੀ ਹੁਣ ਮੈਨੂੰ ਕਮੈਂਟ ਲੱਭਦੇ ਨਹੀਂ ਲੱਭਦੇ ਨਹੀਂ ਪਏ ਹੈਗੇ ਇੱਦਾਂ।
ਬਾਕੀ ਕੋਈ
ਚਲੋ ਮੈਂ ਸਕਰੀਨਸ਼ਾਟ ਲੈ ਕੇ ਰੱਖੂੰਗੀ। ਵੈਸੇ ਤੁਸੀਂ ਇਸ ਵੀਡੀਓ ਦੇ ਥੱਲੇ ਵੀ ਆਪਣੇ ਕਮੈਂਟ ਕਰ ਸਕਦੇ, ਕੁਛ ਵੀ ਤੁਸੀਂ ਸਾਡੇ ਰਿਲੇਟਡ ਕੁਛ ਵੀ ਪੁੱਛਣਾ ਤੁਸੀਂ ਪੁੱਛ ਸਕਦੇ ਆ, ਆਪਾਂ ਜ਼ਰੂਰ ਜਵਾਬ ਦੇਵਾਂਗੇ, ਚਾਹੇ ਚੰਗੇ ਆ ਚਾਹੇ ਮਾੜੇ, ਕੋਈ ਗੱਲ ਨਹੀਂ, ਆਪਾਂ ਜਵਾਬ ਦੇਵਾਂਗੇ, ਹਨਾ।
ਹੂੰ, ਪੁੱਛ ਸਕਦੇ ਹਾਂਜੀ। ਹਾਂਜੀ। ਕੁਛ ਸਾਡੀ ਹਾਂਜੀ ਲਾਈਫ ਬਾਰੇ ਵੀ ਪੁੱਛਦੇ ਆ ਵੀ ਆਪਣੇ ਬਾਰੇ ਦੱਸੋ।
ਹਾਂਜੀ
ਤਕਰੀਬਨ ਸਾਨੂੰ ਵੀ ਬੜਾ ਹੈਗਾ ਵਾ ਕਾਹਲੀ ਆ ਦੱਸਣ ਨੂੰ, ਪਰ ਆਪਾਂ ਥੋੜ੍ਹੀ ਜਿਹੀ ਵੇਟ ਕਰ ਰਹੇ ਹਾਂ, ਥੋੜ੍ਹਾ ਜਿਹਾ ਤੁਹਾਨੂੰ ਦੱਸਾਂਗੇ ਜ਼ਰੂਰ ਆਪਣੇ ਬਾਰੇ।
ਹਾਂਜੀ ਹਾਂਜੀ, ਦੱਸਾਂਗੇ, ਜ਼ਰੂਰ ਦੱਸਾਂਗੇ, A to Z ਹਰ ਇੱਕ ਚੀਜ਼, ਹਰ ਸਭ ਕੁਝ ਦੱਸਾਂਗੇ, ਬਟ ਹਾਂ ਸਹੀ ਟਾਈਮ ਆਉਣ ਤੇ ਜ਼ਰੂਰ ਦੱਸਾਂਗੇ।
ਹਾਂਜੀ। ਔਰ ਸਮੇਂ ਦੇ ਆਉਣ 'ਤੇ ਦੱਸਾਂਗੇ। ਹਾਂਜੀ। ਬਿਲਕੁਲ ਬਿਲਕੁਲ।
ਤੇ ਹੋਰ
ਹੋਰ ਚਲੋ ਠੀਕ ਹੈ।
ਬਸ ਇਹੀ ਸੀਗੀਆਂ ਮੇਨ, ਹਨਾ, ਦੋ ਕੁ ਗੱਲਾਂ ਮੈਨੂੰ।
ਸਾਨੂੰ ਥੋੜ੍ਹਾ ਸੀਗਾ ਵੀ ਗੱਲਾਂ ਉਹਦੀ Manpreet ਦੇ ਬਾਰੇ ਪੁੱਛ ਰਹੇ ਸੀ, ਕਾਫੀ ਦੋ ਤਿੰਨ ਕਮੈਂਟ ਆਏ, ਇੱਕ ਤੇ ਬਲਜੀਤ ਸੀਗੇ, ਇੱਕ ਹੋਰ ਹੀ ਦੋ ਤਿੰਨ।
ਹਾਂਜੀ ਹਾਂਜੀ, ਇੱਕ ਦੋ ਕਮੈਂਟ ਆਏ ਆ ਵੀ ਤੁਸੀਂ ਉਹਨਾਂ ਨੂੰ ਛੱਡਤਾ, ਉਹਨਾਂ ਨਾਲ ਕੰਮ ਨਹੀਂ ਕਰਦੇ ਪਏ।
ਤੇ ਹਾਂਜੀ ਹੋਰ ਤੇ ਹਾਂਜੀ ਹਾਂਜੀ ਹਾਂਜੀ।
ਆਪਾਂ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੇ ਵੀ ਸਾਨੂੰ ਕੋਈ ਉਹ ਨਹੀਂ ਕੀਤਾ ਕਿ ਕੱਢਿਆ ਕਹਿ ਲਓ ਕਿ ਹਨਾ, ਇੱਦਾਂ ਦਾ ਕੁਛ ਨਹੀਂ ਹੈਗਾ, ਆਪਾਂ ਖੁਦ ਹੀ ਥੋੜ੍ਹਾ।
ਹਾਂਜੀ। ਹਾਂਜੀ ਬਿਲਕੁਲ। ਉਹਨਾਂ ਨਾਲ ਪਿਆਰ ਆ, ਉਹਨਾਂ ਨੇ ਤੇ ਬੜਾ ਵਧੀਆ ਸਾਨੂੰ ਸਗੋਂ ਗਾਈਡ ਵੀ ਕੀਤਾ ਵੀ ਚਲੋ ਤੁਸੀਂ ਪਿਛਲੀਆਂ ਗੱਲਾਂ ਛੱਡੋ ਤੇ ਤੁਸੀਂ ਆਪਣੀ ਲਾਈਫ 'ਚ ਅੱਗੇ ਵਧੋ।
ਹਾਂਜੀ ਹਾਂਜੀ, ਇੱਦਾਂ ਦਾ ਨਹੀਂ ਕੋਈ ਵੀ ਚੱਕਰ, ਬਸ।
ਤੇ ਉਹ ਵਧੀਆ ਸਭ ਆਪਣੀ ਉਹ ਜਿਹੜੀ ਫੈਮਿਲੀ ਜਿਹੜੀ ਜਿੰਨੇ ਵੀ ਰਘਵੀਰ ਭਾਜੀ ਹੋਣੀ, ਸੁੱਖ ਦੀਦੀ ਹੋਣੀ, ਜਿੰਨੇ ਵੀ ਸਾਡੇ ਉੱਧਰ ਸੀਗੇ।
ਹਾਂਜੀ, ਬੜਾ ਵਧੀਆ ਸੀਗਾ ਸਾਰਿਆਂ ਨਾਲ ਸਿਸਟਮ।
ਹਾਂਜੀ, ਬੜਾ ਪਿਆਰ ਉਹਨਾਂ ਨਾਲ ਅੱਜ ਵੀ ਹੈਗਾ।
ਹਾਂਜੀ, ਵੈਸੇ ਉੱਦਾਂ ਆਪਾਂ ਜਾਈਦਾ ਹੁਣ ਭਾਜੀ ਹੋਣਾ ਵੱਲ, ਰਘਵੀਰ ਭਾਜੀ ਹੋਣਾ ਦੇ ਉੱਧਰ ਬਣਾਈ ਦੀ ਆ ਵੀਡੀਓ, ਇੱਦਾਂ ਦਾ ਨਹੀਂ ਕੋਈ ਵੀ ਚੱਕਰ ਹੈਗਾ ਸਾਡਾ।
ਤੇ ਅ, ਹਾਂਜੀ ਰਘਵੀਰ ਭਾਜੀ ਹੋਣੀ। ਹਾਂਜੀ ਹਾਂਜੀ। ਬਿਲਕੁਲ।
ਮਤਲਬ ਜਿੱਦਾਂ ਰਿਲੇਸ਼ਨ ਪਹਿਲਾਂ ਹੀ, ਹੁਣ ਵੀ ਉੱਦਾਂ ਹੀ ਆ, ਕਿਸੇ ਦੇ ਕਹਿਣ ਨਾਲ ਟੁੱਟਣਾ ਨਹੀਂ ਆ, ਹਨਾ।
ਹਾਂਜੀ ਬਿਲਕੁਲ ਬਿਲਕੁਲ। ਉਹਨਾਂ ਨੇ ਹੀ ਸਾਥ ਦਿੱਤਾ ਸਾਨੂੰ ਤੇ ਅਸੀਂ ਇੱਥੇ ਤੱਕ ਕੋਲੋਂ ਪਹੁੰਚੇ ਹਾਂ।
ਤੇ ਹਾਂਜੀ, ਕਿ ਅੱਜ ਇੰਨੇ ਜੋਗੇ ਹੋ ਗਏ ਆ ਕਿ ਆਪਣੀਆਂ ਵੀਡੀਓਜ਼ ਬਣਾ ਸਕੀਏ।
ਹਾਂਜੀ। ਬਿਲਕੁਲ ਹਾਂਜੀ ਹਾਂਜੀ।
ਤੇ ਮੈਂ ਕਦੀ ਸੋਚਣਾ ਵੀ ਨਹੀਂ ਸੀ ਇਹ ਚੀਜ਼ ਕਿ ਹਾਂ ਮੈਂ ਖੁਦ ਆਪਣੀਆਂ ਵੀਡੀਓ ਮਤਲਬ ਸਟਾਰਟ ਕਰਨੀਆਂ ਆ ਜਾਂ ਆਪਣਾ ਚੈਨਲ ਬਣਾਉਣਾ ਆ ਜਾਂ ਕੁਛ ਵੀ, ਮੈਂ ਕਦੀ ਆਪਾਂ ਸੋਚ ਵੀ ਨਹੀਂ ਸੀ ਸਕਦੇ, ਕਿਉਂਕਿ ਪਹਿਲੀ ਗੱਲ ਇੰਨਾ ਟਾਈਮ ਸੀਗਾ ਹੀ ਨਹੀਂ ਕਿ ਹਨਾ ਆਪਣੇ ਵੀ ਇੱਧਰ ਇਨਵੈਸਟ ਕਰੀਏ, ਆਪਣੀਆਂ ਵੀਡੀਓਜ਼ ਬਣਾਈਏ ਜਾਂ ਕੁਛ ਵੀ ਆ।
ਹੂੰ। ਹੂੰ।
ਬਟ ਕੋਈ ਚੀਜ਼ਾਂ ਹੀ ਇੱਦਾਂ ਦੀਆਂ ਹੋ ਗਈਆਂ, ਗੱਲਾਂ ਹੀ ਇੱਦਾਂ ਦੀਆਂ ਹੋ ਗਈਆਂ ਕਿ ਸਾਨੂੰ ਇਹ ਸਟੈਪ ਵੀ ਲੈਣਾ ਪਿਆ, ਤੇ ਮੈਨੂੰ ਲੱਗਦਾ ਇਹ ਬਹੁਤ ਜ਼ਿਆਦਾ ਵਧੀਆ, ਹਨਾ।
ਪਿਆ ਇਹ ਸਭ ਤੋਂ ਵਧੀਆ ਇਸੇ ਕਾਰਨ ਵੀ ਇਹੀ ਆ ਆਪਣਾ ਚੈਨਲ ਚਲਾਉਣ ਦਾ ਵੀ ਬਸ ਇਹਨਾਂ ਨੂੰ ਜਵਾਬ ਦਈਏ।
ਹਾਂਜੀ ਹਾਂਜੀ, ਤੇ ਜਿਹੜੇ ਸਾਨੂੰ ਇੱਦਾਂ ਰੋਕਦੇ ਆ, ਹੁਣ ਹੁਣ ਕੀ ਕਰ ਲੂੰਗੇ ਤੁਸੀਂ,
ਤੇ ਹਾਂਜੀ। ਹੁਣ ਕੀ ਕਰ ਲੂੰਗੀ ਆ, ਬਿਲਕੁਲ ਬਿਲਕੁਲ।
ਹਨਾ।
ਹਾਂਜੀ।
ਬਾਕੀ ਚਲੋ ਵਾਹਿਗੁਰੂ ਜੀ ਸਾਥ ਦੇਣ ਵਾਲੇ ਚਾਹੀਦੇ ਆ, ਹਨਾ, ਉਹ ਨਾ ਸਾਥ ਛੱਡਣ, ਬਾਕੀ ਹੋਰਾਂ ਦੀ ਤੇ ਸਾਨੂੰ ਪਰਵਾਹ ਵੀ ਨਹੀਂ ਆ, ਪਹਿਲਾਂ ਵੀ ਨਹੀਂ ਕੀਤੀ, ਹੁਣ ਵੀ ਨਹੀਂ ਹੈਗੀ, ਕੋਈ ਨਹੀਂ, ਇੰਨਾ ਕੋਈ ਚੱਕਰ ਨਹੀਂ ਆ।
ਬਿਲਕੁਲ ਬਿਲਕੁਲ। ਹਾਂਜੀ। ਹੁਣ ਵੀ ਨਹੀਂ ਹੈਗੀ, ਹਾਂਜੀ। ਬਿਲਕੁਲ।
ਤੇ ਬਾਕੀ ਚਲੋ
ਤਾਂ ਹੋਰ ਗੱਲਾਂ ਬਾਤਾਂ ਕਰਾਂਗੇ ਅਗਲੇ ਵਲੋਗ 'ਚ।
ਹਾਂਜੀ, ਜਲਦੀ ਕਰਾਂਗੇ ਤੇ ਬਹੁਤ ਜ਼ਿਆਦਾ ਗੱਲਾਂ ਕਰਨੀਆਂ ਆ ਤੁਹਾਡੇ ਨਾਲ ਵੀ।
ਹਾਂਜੀ। ਹਮ,
ਬਾਕੀ ਬਸ ਇਹ ਵਾਲੀ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੇ ਆ ਤੇ ਇਹ ਤੋਂ ਅੱਗੇ ਨੈਕਸਟ ਆਪਾਂ ਸ਼ੂਟਿੰਗ ਦੇ ਥੋੜੇ ਬਹੁਤੇ ਹੈਗੀ ਆ ਸਾਡੇ ਕੋਲੋਂ ਕਲਿੱਪਾਂ ਹੈਗੀਆਂ ਆ, ਉਹ ਵਿੱਚ ਐਡ ਕਰ ਦੂੰਗੀ, ਤੁਸੀਂ ਉਹ ਇੰਜੋਏ ਕਰਿਓ।
ਹਾਂਜੀ। ਹਾਂਜੀ, ਜਾਂਦੇ ਸਮੇਂ, ਹਾਂਜੀ, ਰਘਵੀਰ ਭਾਜੀ ਉਹਨਾਂ ਦੇ।
ਠੀਕ ਆ ਜੀ, ਓਕੇ।
ਹਾਂਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ।
ਆਹ ਦੇਖੋ ਜੀ ਰੋਡ ਦੀ ਕੰਡੀਸ਼ਨ, ਆਹ ਦੇਖੋ ਮਿੱਟੀ ਘੱਟਾ, ਗਰਮੀ, ਟੁੱਟੀ ਸੜਕ ਤੇ ਥਾਂ ਥਾਂ ਤੇ ਲੋਕਾਂ ਨੇ ਆ ਦੇਖੋ ਅੱਗਾਂ ਲਾਈਆਂ, ਉਹਦੇ ਨਾਲ ਨਾ ਇੰਨਾ ਜ਼ਿਆਦਾ ਸੇਕ ਨਾ ਕਿਤੇ ਰੋਡ ਤੋਂ ਨਿਕਲਣਾ ਔਖਾ ਹੋ ਜਾਂਦਾ।
ਟੁੱਟੀ ਸੜਕ।
ਆਹ ਦੇਖੋ ਸੜਕ ਦੇ ਹਾਲ, ਬਹੁਤਾ ਹੀ ਔਖਾ ਆ ਇਸ ਮੌਸਮ ਦੇ ਵਿੱਚ ਨਾ ਜਾਣਾ, ਪਰ ਕੀ ਕਰੀਏ, ਕੰਮ ਆ ਕਰਨਾ ਹੀ ਪੈਣਾ ਆ, ਹਨਾ। ਮੈਂ ਤਾਂ ਫਿਰ ਵੀ ਦੋ ਵਜੇ ਦੇ ਨਾਲ ਆ ਜਾਂਦੀ ਹਾਂ ਆਫਿਸ ਤੋਂ, ਮਤਲਬ ਦੋ ਵਜੇ ਛੁੱਟੀ ਹੁੰਦੀ, ਢਾਈ ਕੁ ਵਜੇ ਤੱਕ ਆ ਜਾਂਦੀ ਹਾਂ ਤੇ ਮੈਨੂੰ ਫਿਰ ਵੀ ਅੱਧੇ ਕੁ ਘੰਟੇ ਦੀ ਜਾਂ ਘੰਟੇ ਦੀ ਇੰਨੀ ਕੁ ਰੈਸਟ ਮਿਲ ਜਾਂਦੀ ਆ। ਤੇ ਬਟ ਇਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਮਿਲਦੀ। ਇਹ ਜਿੱਦੀ ਵਿਚਾਰੇ ਆਉਂਦੇ ਆ, ਨਾਲ ਹੀ ਰੋਟੀ ਖਾ ਕੇ ਜਲਦੀ ਜਲਦੀ ਤੇ ਬਸ ਨਾਲ ਹੀ ਇੱਧਰ ਨੂੰ। ਆਹ ਦੇਖ ਲਓ ਸੜਕ ਦੇ ਹਾਲ। ਬਟ ਕੰਮ ਤਾਂ ਕਰਨਾ ਹੀ ਪੈਣਾ ਨਾ ਹੁਣ।
ਨਹੀਂ ਜਾਣਾ ਕਿੱਦਾਂ ਕਿੱਦਾਂ।
ਕੋਈ ਚੱਕਰ ਨਹੀਂ ਆ।
ਯਾਰ ਦੂਰ ਹੈ ਵਿਚਾਰਾ ਦਾ ਘਰ।
ਚਲੋ
ਕੋਈ ਨਹੀਂ ਗਾ, ਅਸੀਂ ਗਾਂਹ ਕਰ ਆਵਾਂਗੇ।
ਉਹਨਾਂ ਦੋਵਾਂ ਜਣਿਆਂ ਨੇ, ਉਹਨਾਂ ਵਿਚਾਰਿਆਂ ਦੋਵਾਂ ਜਣਿਆਂ ਨੇ ਪੈਣਾ, ਕੋਈ ਗੱਲ ਨਹੀਂ। ਤੇ ਕਾਦੀਆਂ ਚੱਲੋ ਅੱਜ ਸਾਡੇ ਕੋਲ ਹੈ।
ਮਣੀ, ਆਪਾਂ ਗਾਂਹ ਕਰ ਆਵਾਂਗੇ ਨਾਲ ਜਾ ਕੇ, ਆਪਾਂ ਗਾਂਹ ਕਰ ਆਵਾਂਗੇ ਨਾਲ ਜਾ ਕੇ।
ਨਹੀਂ ਤੇ ਕਾਦੀਆਂ ਚੱਲਣਗੇ ਉੱਥੇ ਕਿ ਰੋਟੀ ਰੋਟੀ ਖਾਓ ਤੇ ਇੱਥੇ ਰਹੋ ਤੇ ਜਾਓ ਤੇ ਕੋਈ ਗੱਲ ਨਹੀਂ।
ਆਹੋ, ਮੇਰੇ ਤੇ ਨਿਆਣੇ ਆ ਘਰ, ਇਹ ਤੇ ਜੋੜੀ ਕੱਲੀ ਆ।
ਆਹੋ।
ਅਸੀਂ ਜਾ ਕੇ ਆਪਣੀ ਬਣਾਉਣੇ ਨਾ ਹੁਣ ਵੀਡੀਓ, ਉਹ ਵੀ ਬਣਾਉਣੀ ਹੈ।
ਉਹ ਪ੍ਰਧਾਨ ਜਵਾਈ ਬਣਾਉਣੀ ਉਹਨਾਂ ਨੇ।
ਜਵਾਈ ਪ੍ਰਧਾਨ,
ਬਣਾ ਲਓ ਕਦੇ ਰੁਪਿੰਦਰ ਵਾਂਗੂ ਆਂਦੀ।
ਜਵਾਈ ਪ੍ਰਧਾਨ ਕਿ ਪ੍ਰਧਾਨ ਜਵਾਈ?
ਜਵਾਈ ਪ੍ਰਧਾਨ।
ਪ੍ਰਧਾਨ ਜਵਾਈ, ਜਵਾਈ ਪ੍ਰਧਾਨ।
ਤੁਸੀਂ ਕੱਲ ਬਣਾ ਲਿਓ ਨਾ।
ਆਹ ਚੁੱਪ ਸਹੀ ਹੁਣ।
ਰੁਪਿੰਦਰ ਆਂਦੀ ਏਦਾਂ ਕਰਾਂਗੇ, ਫਿਰ ਕੱਲ ਤੜਕੇ ਤਿੰਨ ਵਜੇ ਉੱਠਾਂਗੇ, ਪਹਿਲਾਂ ਆਪਾਂ ਵੀਡੀਓ ਬਣਾਈਏ ਤੇ ਜਾ ਕੇ ਨਿਆਣੇ ਸਕੂਲ ਘੱਲ ਲਾਂਗੇ।
ਮੈਂ ਉਦਾਂ ਵੀ ਤਿੰਨ ਵਜੇ, ਮੈਂ ਉਦਾਂ ਵੀ ਇੰਨਾ ਟਾਈਮ ਤੇ ਹੀ ਉੱਠਦੀ ਹਾਂ।
ਚਲੋ।
ਵਨ ਵਨ ਪਰੇ ਹੋ ਜਾ।
ਚੁੱਪ ਕਰ ਜੋ। ਮੈਂ ਕਹਿਣਾ ਮੰਮੀ ਹੁਣ ਹਟਦੀ ਨਹੀਂ।
ਇੱਕ ਦੋ ਤਿੰਨ ਸਟਾਰਟ।
ਜਾ ਪਤਾ ਜੇ ਅੰਦਰ ਰਹਿ ਜਾ।
ਮਾਈਕ ਰੱਖਾਂ। ਇੱਕ ਦੋ ਤਿੰਨ ਸਟਾਰਟ।
ਵੇਖ ਕਿੱਦਾਂ ਕੰਧਾਂ ਨਾਲ ਲੱਗ ਲੱਗ ਸੁਣਦੀ ਆ। ਇਹਦੀਆਂ ਇਹ ਆਦਤਾਂ ਨਹੀਂ ਹਟਦੀਆਂ, ਜਿੰਨਾ ਮਰਜ਼ੀ ਇਹਨੂੰ ਰੋਕੀਏ ਨਾ, ਇਹ ਉਹ ਕੰਮ ਕਰਦੀ ਕਰਦੀ ਝੜਕਾਂ ਵਾਲਾ ਹੈ। ਕੀ ਪਹਿਲਾਂ ਚੱਲ ਮਨਾ ਛੱਡ, ਕੀ ਮੂਡ ਖਰਾਬ ਕਰਨਾ ਵਾ। ਵੇਲਾ ਫਿਰ ਮੈਂ ਕੀ ਕਰਾਂ?
ਏਦਾਂ ਹੀ ਕਿਆ ਕਰਦੀ ਆ, ਸੀਨ ਕਰ ਲੈਣ ਨੂੰ ਲੇਟ ਹੋ ਗਈ।
ਸਾਹਮਣੇ ਹੱਸੀ ਜਾਂਦੇ ਸੀਨ ਹੁੰਦੇ ਆ।
ਕਿਹੜੇ ਤੇ ਮੈਂ ਕਹਿ ਕੇ ਕਿਹਾ ਤੇ ਕਹਿ ਗੱਲਾਂ
ਵੇਖਿਆ ਕੰਧਾਂ ਨਾਲ ਲੱਗ ਲੱਗ ਸੌਂਦੀ ਆ। ਨਹੀਂ ਕਿਹਾ ਵੇਲਾ।
ਬੱਲਾ ਫੇਰ ਨਹੀਂ ਗਿਆ, ਕੰਧਾਂ ਨਾਲ ਲੱਗ ਲੱਗ ਸੁਣਦੀ ਆ।
ਮੈਂ ਕਰਦਾ ਸੀ ਨਹੀਂ ਹੱਸਦੇ, ਤੁਸੀਂ ਕਰੋ ਸੀਨ ਛੇਤੀ।
ਸੋਹਣਾ ਜਿਹਾ ਕਰੀ ਹੁਣ।
ਤੇ ਤੂੰ ਨਾ ਤੇ ਮੇਰਾ ਮੇਰਾ ਵੀ ਜੀ ਕਰਦਾ ਮੈਂ ਹੱਸ ਪਾ, ਮੈਂ ਕੀ ਕਰਾਂ ਮੈਂ ਕੱਲੀ।
ਚੱਲ ਚੱਲ, ਸਾਰਾ ਸਿੱਧਾ ਸਾਫ ਸਾਫ ਸੁਥਰਾ ਸੀਨ ਕਰਕੇ ਆ।
ਹੌਲੀ ਆਂਟੀ, ਹੌਲੀ। ਇੱਕ ਦੋ ਤਿੰਨ।
Start.
ਵੇਖ ਕਿੱਦਾਂ ਗੱਲਾਂ ਕੰਧਾਂ ਨਾਲ ਲੱਗ ਲੱਗ ਸੁਣਦੀ ਆ। ਇਹਨੂੰ ਜਿੰਨਾ ਵੱਡੀ ਹੈ ਨਾ ਵੀ ਕੰਧਾਂ ਨਾਲ ਨਹੀਂ ਗੱਲਾਂ ਲੱਗ ਲੱਗ ਸੁਣੀਦੀਆਂ, ਓਨੀਆਂ ਹੀ ਜ਼ਿਆਦਾ ਸੁਣਦੀ। ਕਦੀ ਉਸ ਬੂਹੇ ਨਾਲ ਲੱਗਦੀ, ਕਦੀ ਉਸ ਨਾਲ ਲੱਗਦੀ ਆ। ਹੈ ਕੀ ਪਹਿਲਾਂ ਇਹ ਬਾਂਦਰੀ ਜਈ ਨਾ ਹੋਵੇ ਤੇ। ਚੱਲ ਮਨਾ ਛੱਡ, ਸਗਨਾਂ ਸਾਰਥਾਂ ਤੇ ਚੱਲੀ ਆ ਤਿਆਰ ਹੋ ਕੇ, ਤੇ ਮੈਂ ਇਹਦੇ ਕਾਹਨੂੰ ਮੂੰਹ ਲੱਗਣ ਡਈ। ਤਿਆਰ ਹੋਵਾਂ ਦਵਾ ਦਵ ਜਾ ਕੇ।
ਮੂੰਹਾਂ ਦੇ ਹੱਥ ਰੱਖੇ ਸੀ ਸਾਰਿਆਂ ਨੇ।
ਸਾਰਾ ਸੀਨ ਕੀਤਾ ਜਦੋਂ ਆਏ ਨਾ ਕੰਧਾਂ ਲਾ ਲਾ ਕਲਾ ਬਾਂਦਰੀ ਜਈ, ਉਦੋਂ ਇਹਨੂੰ ਵੇਖਿਆ ਬਾਂਦਰੀ ਜਈ।
ਆਹ ਮੈਂ ਕਿਹਾ ਬਾਂਦਰੀ ਕੋ ਆਂਦੀ ਤੇ ਨਹੀਂ।